ਤੇ ਹੈਗੇ ਵੀ ਨਵੇਂ ਨੇ, ਇਹ ਨਹੀਂ ਇਕੱਲੇ ਵੱਡੇ ਪਏ ਹੋਏ, ਜਮੀ ਨਵੇਂ ਨੇ। ਆ ਦੇਖੀ, ਕੱਲਾ ਕੱਲਾ ਲੂੰ ਕੰਡਾ ਜਿਹਾ ਟਾਇਰਾਂ ਤੇ ਉਸੇ ਤਰ੍ਹਾਂ ਹੀ ਖੜਾ। ਪਿਛਲੇ ਟਾਇਰਾਂ ਦੀ ਗੱਲ ਕਰਦੇ ਆ, ਇਹ ਪਾਤੇ ਸਤਾਰਾਂ ਨੰਬਰ ਟਾਇਰ ਹੈ, ਇਹ ਇਹ ਵੀ ਜਮਾਂ ਨਵੇਂ ਨੇ ਧਰਮੇ, ਕੱਲੇ ਕੱਲੇ ਨਾ ਗੁੱਡੀ ਦੇ ਉੱਪਰ ਪਲੱਸ ਦੀਆਂ ਨਿਸ਼ਾਨੀਆਂ ਉਸੇ ਤਰ੍ਹਾਂ ਹੀ ਖੜੀਆਂ ਨੇ।
ਸਤਾਰਾਂ ਐਮ ਆਰ ਐਫ ਦੇ।
ਬਈ ਚਾਰੇ ਟਾਇਰ ਮੈਨੂੰ ਇਹ ਦੱਸ ਹੋਣਗੇ ਕਿੰਨੇ ਕੁ ਦੇ ਇਹ? ਪਹਿਲਾਂ ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰ ਲਈਏ,
ਮਗਰਲੇ ਪਝੱਤਰ ਹਜ਼ਾਰ ਦੇ ਬਾਈ, ਮੂਹਰਲੇ ਮੰਨ ਕੇ ਚੱਲ ਅਠਾਰਾਂ ਹਜ਼ਾਰ ਦੇ।
ਪਝੱਤਰ ਹਜ਼ਾਰ ਇਹ ਹੈ, ਅਠਾਰਾਂ ਹਜ਼ਾਰ ਉਹ ਹੈ, ਪਝੱਤਰ ਤੇ ਪੰਜ ਅੱਸੀ ਤੇ ਦਸ ਨੱਬੇ ਤੇ ਤਿੰਨ ਤਰਾਨਵੇਂ ਹਜ਼ਾਰ ਦੇ ਟਾਇਰ ਹੋ ਗਏ।
ਮੂਹਰਲੇ ਤਰਾਨਵੇਂ ਹਜ਼ਾਰ ਦੇ ਹੋ ਗਏ।
ਜੇ ਬਾਈ ਨੇ ਕਲੀਅਰ ਕਿਹਾ ਤਾਂ ਮੇਰੇ ਹਿਸਾਬ ਨਾਲ ਓਰੀਜਨਲ ਹੀ ਹੈ, ਕਿਉਂਕਿ ਜਿੱਥੋਂ ਥੋੜਾ ਜਿਹਾ ਕਲਰ ਉਤਰਿਆ ਹੋਇਆ ਤਾਂ ਉਤਰਿਆ ਹੋਇਆ ਨਾ। ਆਰਮ ਦਿਖਾ ਦੀ, ਜਮਾ ਸਹੀ ਹੈ ਹਨਾ। ਡਬਲ ਪੰਪ ਦੇ ਵਿੱਚ ਆ ਬਾਈ ਇਹ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਹਨਾ, ਇਹ ਟੂ ਸਪੀਡ ਚ ਹੈ ਹਨਾ।
ਹਾਂਜੀ ਬਾਈ। ਹਾਂਜੀ, ਟੂ ਸਪੀਡ।
ਆਹ ਦੇਖੋ, ਏਜੰਸੀ ਵਾਲੇ ਚਿੱਟਾਂ ਸਾਰੀਆਂ ਉਦਾਂ ਹੀ ਪਈਆਂ ਨੇ। ਇੱਧਰ ਵੀ ਆ ਜਾ ਬਾਈ, ਮਗਰਾੜ ਉੱਪਰੋਂ ਚੈੱਕ ਕਰਵਾ ਦੇ, ਜਮੀ ਨਵੇਂ ਪਏ ਆ। ਰਿਮ ਚੈੱਕ ਕਰਵਾ ਦੇ ਧਰਮੇ। ਹੂੰ ਇੱਧਰ ਵੀ ਆ ਜਾ, ਆ ਆ ਆ ਸਾਰੀ ਟਿਊਬਾਂ ਤੇ ਮਾਰਦੀ ਕੈਮਰਾ। ਆ ਦੇਖ, ਕੱਲੀ ਕੱਲੀ ਵਾਇਰਿੰਗ ਦੇ ਉੱਪਰ ਚਿੱਟ ਹਨਾ ਉਸ ਤਰ੍ਹਾਂ ਲੱਗੀ ਹੋਈ ਹੈ। ਹੁੱਕ ਤੇ ਤਾਂ ਰੰਗ ਵੀ ਉਵੇਂ ਖੜਾ ਯਾਰ ਹਨਾ।
ਹਾਂ, ਪੰਜ ਚਾਰ ਗੇੜੀ ਲਾਏ ਨੇ ਉਹ ਬਾਈ, ਕਹਿੰਦਾ ਹਜੇ ਤੱਕ ਲਿਫਟ ਤਾਂ ਚੁਕਾਈ ਨਹੀਂ ਸੀ।
ਹੂੰ ਅੱਛਾ ਜੀ, ਉਹ ਦੇਖ ਸਟਿੱਕਰ ਸਟੂਕਰ ਜਮਾ ਮਗਰਾੜਾਂ ਵਾਲੇ।
ਹਾਂਜੀ।
ਇਧਰੋਂ ਚੈੱਕ ਕਰਵਾ, ਇਧਰ ਅੰਦਰੋਂ ਮਗਰਾੜ ਚੈੱਕ ਕਰਾਈ। ਦੇਖ, ਜਿੰਨੇ ਬਾਹਰੋਂ ਸੋਹਣੇ ਉਨੇ ਹੀ ਅੰਦਰੋਂ ਸੋਹਣੇ ਹਨਾ। ਆਹ ਦੇਖ, ਰੇਡੀਏਟਰ ਕਰਵਾ ਚੈੱਕ, ਆ ਦਿਖਾ ਕੱਲਾ ਕੱਲਾ ਮਾਰਕਾ, ਕੱਲਾ ਕੱਲਾ ਸਟਿੱਕਰ। ਅਠਾਰਾਂ ਮਾਡਲ ਹੈ।
ਹਾਂ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ।
ਓਕੇ, ਟਾਇਰ ਮੂਹਰਲੇ ਜਮੇ ਨਵੇਂ ਹੈ ਬਈ, ਦੀਵਾਰ ਦੇ ਟਾਇਰ ਨੇ ਜਮਾ ਨਵੇਂ ਨੇ, ਸੀਟ ਦੇ ਨੇ।
ਹਾਂਜੀ, ਦੁਬਾਰਾ ਜਮਾ ਨਵੇਂ ਨੇ। ਹਾਂਜੀ,
ਤੇ ਮਗਰਲੀ ਜੋੜੀ ਇਹਦੀ ਹੈਗੀ ਹੈ ਸੀਟ ਦੀ, ਹਾਂ ਚਾਰ ਹੀ ਟਾਇਰ ਸੀਟ ਦੇ ਨੇ ਧਰਮੇ, ਮਾਰਕਾ ਇਹਨਾਂ ਦਾ ਵੀ ਨਹੀਂ ਮਿਟਿਆ, ਜਾਣੀ ਕਿ ਟਾਇਰਾਂ ਕਿੰਨੀ ਤਾਂ ਬੰਦਾ ਭੁੱਲ ਜੇ, ਜਮੇ ਨਵੇਂ ਟਾਇਰ ਨੇ।
ਸੀਏਟ ਦੀ ਚੌਕੜੀ ਸੀਏਟ ਦਾ ਭੁੱਲ ਜੇ। ਹਾਂ ਬਾਈ,
ਦੇਖ ਜਮਾ ਸੀਲਡ ਪਿਆ। ਹੂੰ ਇਧਰਲੇ ਵੀ ਰਿਮ ਚੈੱਕ ਕਰਵਾ ਦੇ, ਆ ਪੈਰਦਾਨ ਚੈੱਕ ਕਰਵਾਈ। ਹਾਂ ਦੇਖ ਲੈ ਲੈ ਸੱਜਣੋ, ਅੱਜ ਨਾ ਆਪਾਂ ਉਸ ਘਰੇ ਆ ਗਏ ਜਿੱਥੋਂ ਦਾ ਇੱਕ ਸੱਜਣ ਨਾ ਆਪਣੇ ਘਰੇ ਹੀ ਟਰੈਕਟਰਾਂ ਦਾ ਕਾਰੋਬਾਰ ਕਰਦਾ, ਬਹੁਤ ਸਹਿਜ ਮਤੇ ਨਾਲ ਸੋਹਣੇ ਟਰੈਕਟਰ ਲਿਆ ਕੇ ਵੇਚਦਾ। ਮਹੀਨੇ ਦੇ ਵਿੱਚ ਚਾਹੇ ਦੋ ਵੇਚਦੇ, ਪਰ ਹੁੰਦੇ ਆ ਬਿਲਕੁਲ ਬੰਗ ਵਰਗੇ ਟਰੈਕਟਰ। ਇੰਨੇ ਕੁ ਘੈਂਟ ਟਰੈਕਟਰ ਹੁੰਦੇ ਆ ਵੀ ਜਿੱਦਾਂ ਦਾ ਤੁਸੀਂ ਫੋਨ ਲਾਉਣੇ ਹੁੰਦੇ ਹੋ ਨਾ ਵੀ ਬਾਈ ਯਾਰ ਕਿਸੇ ਦੇ ਘਰੋਂ ਦਵਾ ਦੇ, ਇਹ ਉਹ ਟਰੈਕਟਰ ਹੀ ਲਿਆਉਂਦਾ ਜਿਹੜੇ ਬਹੁਤ ਘੱਟ ਚੱਲੇ ਹੋਣ, ਵਧੀਆ ਕੰਡੀਸ਼ਨ ਦੇ ਹੋਣ। ਪਿੰਡ ਉਪਲੀ ਦੇ ਵਿੱਚ ਖੜੇ ਆ, ਬਾਈ ਲਵਪ੍ਰੀਤ ਕੋਲੇ ਆਏ ਆ। ਉਮਰ ਬੇਸ਼ੱਕ ਬਾਈ ਦੀ ਨਿਆਣੀ ਜੀ ਹੈ ਤੇ ਪਰ ਦਿਲੋਂ ਸ਼ੌਂਕ ਆ ਯਾਰ ਇਹ ਬੰਦੇ ਨੂੰ ਹਨਾ, ਜਨੂਨ ਹੈ, ਕਿਉਂਕਿ ਸ਼ੌਂਕ ਜਦੋਂ ਕਿਸੇ ਸੱਜਣ ਦੇ ਅੰਦਰ ਹੋਵੇ ਨਾ ਫਿਰ ਉਹ ਕੰਮ ਘੈਂਟ ਹੀ ਕਰਦਾ ਹੁੰਦਾ ਯਾਰ। ਬਿਨਾਂ ਸ਼ੌਂਕ ਤੋਂ ਕੋਈ ਵੀ ਕੰਮ ਨਹੀਂ ਹੁੰਦਾ। ਦੋ ਟਰੈਕਟਰ ਤੁਹਾਡੇ ਸਾਹਮਣੇ ਖੜੇ ਨੇ, ਇਹ ਤਾਂ ਹੈਗਾ ਜੌਂਡੀਅਰ ਤਰਵੰਜਾ ਦਸ ਤੇ ਇਧਰਲੇ ਪਾਸੇ ਹੈਗਾ ਅੱਠ ਸੌ ਪਚਵੰਜਾ। ਮੈਂ ਥੋੜੀ ਜਿਹੀ ਗੱਲ ਦੱਸ ਦਿੰਦਾ ਧਰਮੇ, ਇਹ ਅੱਠ ਸੌ ਪਚਵੰਜਾ ਸੋਲਾਂ ਦੇ ਟਾਇਰਾਂ ਵਾਲਾ, ਪਰ ਇਹਦੇ ਨਾ ਪਿਛਲੇ ਟਾਇਰ ਵੀ ਵੱਡੇ ਸਤਾਰਾਂ ਦੇ ਪਾਏ ਹੋਏ ਨੇ ਤੇ ਇਹਦੇ ਅਗਲੇ ਟਾਇਰ ਵੀ ਵੱਡੇ ਪਾਏ ਹੋਏ ਨੇ। ਆਪਾਂ ਸਾਰੀ ਜਾਣਕਾਰੀ ਲਵੀ ਤੋਂ ਲੈਂਦੇ ਆ ਤੇ ਆਪਾਂ ਵੀ ਇਹ ਕਿੰਨਾ ਮਾਡਲ ਹੈ, ਇਹ ਕਿੰਨਾ ਮਾਡਲ ਹੈ, ਇਹ ਕੀ ਰੇਟ 'ਚ ਬਣੂ, ਇਹ ਕੀ ਰੇਟ 'ਚ ਬਣੂ ਨਾ। ਲਵੀ ਕੀ ਹਾਲ ਨੇ?
ਵਧੀਆ ਬਾਈ, ਤੂੰ ਦੱਸ।
ਉਹਦਾ ਤਾਂ ਤੂੰ ਜੱਗ ਜਾਂਦਾ ਕੈਮਰੇ ਸਾਹਮਣੇ ਤਾਂ ਘੱਟ ਹੀ ਆਉਣਾ, ਕਹਿੰਦਾ ਮੈਂ ਤਾਂ ਵਿਆਹ 'ਚ ਵੀ ਨਹੀਂ ਕਿਸੇ ਦੀ ਫੋਟੋ ਕਰਾਉਂਦਾ। ਗੱਲ ਇਹ ਆ ਬਾਈ, ਚੱਲ ਧੰਨਵਾਦ ਤੇਰਾ, ਤੂੰ ਮੈਨੂੰ ਪਤਾ ਡਰਦਾ। ਤੇ ਮੈਨੂੰ ਇਹ ਦੱਸ, ਦੋਨੇ ਟਰੈਕਟਰ ਅੱਜ ਵਿਕਾਊ ਨੇ ਆਪਣੇ ਲਵੇ, ਆਪਾਂ ਸ਼ੁਰੂਆਤ ਕਿਹੜੇ ਤੋਂ ਕਰ ਦਈਏ?
ਹਾਂਜੀ ਬਾਈ, ਅੱਠ ਸੌ ਹਾਂਜੀ,
ਇਹ ਤੋਂ ਕਰੀਏ। ਲੈ ਇਹ ਵੀ ਘੈਂਟ ਲੱਗਦਾ ਖੜਾ ਬਾਈ, ਦੱਸੀ ਕਿੰਨਾ ਮਾਡਲ ਹੈ ਲਵੀ ਇਹ?
ਇਹ ਵੀਹ ਮਾਡਲ ਆ ਬਾਈ, ਇੱਕੀ ਦੀ ਕਾਪੀ,
ਦੋ ਹਜ਼ਾਰ ਵੀਹ ਮਾਡਲ ਹੈ, ਇੱਕੀ ਚ ਦੀ ਕਾਪੀ ਬਣੀ ਹੋਈ ਹੈ।
ਇੱਕ ਕਾਪੀ ਬਣੀ ਹੈ।
ਓਕੇ, ਤੇ ਇਹ ਨਗਦ ਕੈਸ਼ ਦਾ ਜਾਂ
ਨਗਦ ਕੈਸ਼, ਫਸਟ ਪਾਰਟੀ।
ਨਗਦ ਕੈਸ਼ ਆ ਤੇ ਪਾਰਟੀ ਫਸਟ ਹੈ, ਜਾਣੀ ਕਿ ਸਾਰੀ ਚੀਜ਼ਾਂ ਇਕੱਠੀਆਂ ਨੇ।
ਫਸਟ ਆ। ਸਾਰੀ ਚੀਜ਼ਾਂ ਇਕੱਠੀਆਂ।
ਬਈ ਇਹ ਮੈਨੂੰ ਇਹ ਦੱਸੋ, ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ?
ਓਰੀਜਨਲ ਆ ਬਾਈ, ਜ਼ਿੰਮੇਦਾਰੀ।
ਕੋਈ ਪਾਰਟ ਇਹਦਾ ਪੇਂਟ ਤਾਂ ਨਹੀਂ ਹੈਗਾ?
ਨਹੀਂ ਨਹੀਂ, ਆਪਾਂ ਦੱਸ ਕੇ ਦੇਵਾਂਗੇ।
ਹਾਂ, ਜੇ ਕੋਈ ਹੋਇਆ ਤਾਂ ਭਰਾ ਬਣ ਕੇ ਦੱਸ ਦੀ, ਕਿਉਂਕਿ ਜਦੋਂ ਦੋ ਸੌ ਕਿਲੋਮੀਟਰ ਤੋਂ ਸੱਜਣ ਚੱਲ ਕੇ ਆਉਂਦਾ ਨਾ, ਆ ਕੇ ਮੈਨੂੰ ਫੋਨ ਲਾ ਲੇ ਵੀ ਭੱਟੀ ਯਾਰ ਤੈਂ ਕੀ ਕਿਹਾ ਤੇ ਕੀ ਗੱਲ ਨਿਕਲ ਗਈ, ਉਦੋਂ ਮੈਨੂੰ ਆਪ ਨੂੰ ਵੀ ਨਾਰਾਜ਼ਗੀ ਜਿਹੀ ਹੁੰਦੀ, ਐਂ ਜੇ ਹੁੰਦਾ ਵੀ ਯਾਰ ਕਿਸੇ ਬੰਦੇ ਦਾ ਦਿਲ ਦੁਖਿਆ ਹਨਾ।
ਨਹੀਂ, ਹਾਂ ਨਾ, ਆਪਾਂ ਦੱਸਦੇ ਹਾਂ।
ਆਪਾਂ ਉਹ ਚੀਜ਼ਾਂ ਤੋਂ ਐਂ ਹੁੰਦਾ ਵੀ ਯਾਰ ਕਲੀਅਰ ਕਰ ਦਈਏ, ਜੇ ਕੋਈ ਇੰਨਾ ਕੁ ਵੀ ਥਾਂ ਪੇਂਟ ਹੋਇਆ ਵੀ ਦੱਸ ਦਈਏ, ਅਗਲੇ ਨੂੰ ਘਰੇ ਬੈਠੇ ਨੂੰ ਪਤਾ ਲੱਗ ਜੇ।
ਦੱਸ ਹਾਂ ਤਾਂ ਵੀਹ ਇੱਕੀ ਦੀ ਕਾਪੀ ਆ।
ਮਾਡਲ ਹੈਗਾ ਵੀਹ ਬਾਈ, ਇੱਕੀ ਦੀ ਕਾਪੀ ਹੈ, ਨੰਬਰ ਪੰਜਾਬ ਦਾ, ਪਹਿਲੀ ਪਾਰਟੀ ਦੇ ਨਾਮ ਆ।
ਪਹਿਲੀ ਬਾਲਟੀ ਦੇ ਨਾਲ।
ਲੈ ਮੈਨੂੰ ਪਹਿਲੀਆਂ ਦੇ ਵਿੱਚ ਹੀ ਇਹ ਦੱਸ ਦੇ ਵੀ ਇੱਥੋਂ ਲੈ ਕੇ ਤੁਸੀਂ ਦੱਸਤਾ ਸਾਰਾ ਓਰੀਜਨਲ ਆ ਨਾ, ਇਹਦੇ ਮੂਹਰਲੇ ਟਾਇਰ ਕਿੰਨੇ ਨੰਬਰ ਪਾਏ ਹੋਏ ਨੇ?
ਓਰੀਜਨਲ। ਇਹ ਦਸ ਸੋਲਾਂ ਦੇ ਪਾਏ ਹੋਇਆ ਬਾਈ।
ਦਸ ਸੋਲਾਂ ਦੇ। ਉੱਦਾਂ ਕਿੰਨੇ ਦੇ ਆਉਂਦੇ ਆ?
ਇਹ ਮੈਨੂੰ ਲੱਗਦਾ ਸੋਲਾਂ ਸਤਾਰਾਂ ਹਜ਼ਾਰ ਦੇ ਟਾਇਰ ਨੇ, ਅਠਾਰਾਂ ਦੇ।
ਅੱਛਾ, ਨਹੀਂ ਇਹ ਤਾਂ ਹੋ ਗਿਆ ਰੇਟ ਸੋਲਾਂ ਸਤਾਰਾਂ ਹਜ਼ਾਰ ਤਾਂ ਰੇਟ ਹੋ ਗਿਆ, ਉੱਦਾਂ ਇਹਨੂੰ ਕਿੰਨੇ ਨੰਬਰ ਟਾਇਰ ਆਉਂਦੇ ਆ?
ਊਂ ਇਹਨੂੰ ਸੱਤ ਪੰਜਾਹ ਸੋਲਾਂ ਦੇ, ਉਹਦੇ ਸੱਤ ਪੰਜਾਹ ਦੇ ਆਉਂਦੇ ਨੇ।
ਸੱਤ ਸੱਤ ਪੰਜਾਹ ਦੇ ਆਉਂਦੇ ਨੇ, ਠੀਕ ਹੈ।
ਹਾਂ,
ਤਾਂ ਮੈਂ ਵੱਡੇ ਟਾਇਰ ਪਾਏ ਹੋਏ ਨੇ ਨਵੇਂ, ਤੇ ਹੈਗੇ ਵੀ ਨਵੇਂ ਨੇ, ਇਹ ਨਹੀਂ ਇਕੱਲੇ ਵੱਡੇ ਪਾਏ ਹੋਏ, ਜਮੀ ਨਵੇਂ ਨੇ। ਆ ਦੇਖੀ ਕੱਲਾ ਕੱਲਾ ਲੂੰ ਕੰਡਾ ਜਿਹਾ ਟਾਇਰਾਂ ਤੇ ਉਸੇ ਤਰ੍ਹਾਂ ਹੀ ਖੜਾ। ਬਈ ਹੁਣ ਅਗਲੇ ਪਿਛਲੇ ਟਾਇਰਾਂ ਦੀ ਗੱਲ ਕਰਦੇ ਆ, ਇਹ ਪਾਤੇ ਸਤਾਰਾਂ ਨੰਬਰ ਟਾਇਰ ਹੈ, ਇਹ ਇਹ ਵੀ ਜਮਾਂ ਨਵੇਂ ਨੇ ਧਰਮੇ, ਕੱਲੇ ਕੱਲੇ ਨਾ ਗੁੱਡੀ ਦੇ ਉੱਪਰ ਪਲੱਸ ਦੀਆਂ ਨਿਸ਼ਾਨੀਆਂ ਉਸੇ ਤਰ੍ਹਾਂ ਹੀ ਖੜੀਆਂ ਨੇ।
ਸਤਾਰਾਂ ਦੇ ਐਮ ਆਰ ਐਫ ਦੇ।
ਬਈ ਚਾਰੇ ਟਾਇਰ ਮੈਨੂੰ ਇਹ ਦੱਸ ਹੋਣਗੇ ਕਿੰਨੇ ਕੁ ਦੇ ਇਹ? ਪਹਿਲਾਂ ਤੇ ਜੇ ਆਪਾਂ ਟਾਇਰਾਂ ਦੀ ਗੱਲ ਕਰ ਲਈਏ,
ਮਗਰਲੇ ਪਝੱਤਰ ਹਜ਼ਾਰ ਦੇ ਬਾਈ, ਮੂਹਰਲੇ ਮੰਨ ਕੇ ਚੱਲ ਅਠਾਰਾਂ ਹਜ਼ਾਰ ਦੇ।
ਪਝੱਤਰ ਹਜ਼ਾਰ ਇਹ ਹੈ, ਅਠਾਰਾਂ ਹਜ਼ਾਰ ਉਹ ਹੈ, ਪਝੱਤਰ ਤੇ ਪੰਜ ਅੱਸੀ ਤੇ ਦਸ ਨੱਬੇ ਤੇ ਤਿੰਨ ਤਰਾਨਵੇਂ ਹਜ਼ਾਰ ਦੇ ਟਾਇਰ ਹੋ ਗਏ।
ਮੂਹਰਲੇ ਤਰਾਨਵੇਂ ਹਜ਼ਾਰ ਦੇ ਹੋ ਗਏ।
ਤਰਾਨਵੇਂ ਹਜ਼ਾਰ ਦੇ ਤਾਂ ਮਿੱਤਰੋ ਇਹ ਟਰੈਕਟਰ ਦੇ ਨਾ ਕੱਲੇ ਟਾਇਰ ਨੇ। ਉਹ ਤੋਂ ਬਾਅਦ ਬਈ ਉਰੇ ਆ ਧਰਮੇ, ਆਹ ਹਿੱਸਾ ਵੀ ਦਿਖਾ ਦੇ। ਜੇ ਬਾਈ ਨੇ ਕਲੀਅਰ ਕਿਹਾ ਤਾਂ ਮੇਰੇ ਹਿਸਾਬ ਨਾਲ ਓਰੀਜਨਲ ਹੀ ਹੈ, ਕਿਉਂਕਿ ਜਿੱਥੋਂ ਥੋੜਾ ਜਿਹਾ ਕਲਰ ਉਤਰਿਆ ਹੋਇਆ ਤਾਂ ਉਤਰਿਆ ਹੋਇਆ ਨਾ। ਆਰਮ ਦਿਖਾ ਦੀ, ਜਮਾ ਸਹੀ ਹੈ ਹਨਾ। ਡਬਲ ਪੰਪ ਦੇ ਵਿੱਚ ਆ ਬਈ ਇਹ, ਡਬਲ ਡਿਸਟ੍ਰੀਬਿਊਟਰ ਦੇ ਵਿੱਚ ਹੈ ਹਨਾ, ਇਹ ਟੂ ਸਪੀਡ 'ਚ ਹੈ ਹਨਾ।
ਹਾਂਜੀ ਬਾਈ। ਹਾਂਜੀ, ਟੂ ਸਪੀਡ 'ਚ।
ਹਾਂ, ਟੂ ਸਪੀਡ ਦੇ ਵਿੱਚ ਹੈ ਧਰਮੇ। ਆ ਆ ਸਾਰੀ ਕੰਡੀਸ਼ਨ ਚੈੱਕ ਕਰਵਾਈ ਬਈ, ਆ ਸਾਰੀ ਕੰਡੀਸ਼ਨ ਚੈੱਕ ਕਰਵਾ ਦੇ। ਆ ਆ ਮੈਟਿੰਗ ਮੂਟਿੰਗ ਸਾਰੀ ਹੋਈ ਹੋਈ ਤਾਂ ਪੱਕੀ ਆ ਹਨਾ।
ਆਹ ਏਜੰਸੀ ਵਾਲੀਆਂ ਚਿੱਟਾਂ ਚੁੱਟਾਂ ਵੀ ਪਈਆਂ ਨੇ।
ਆਹ ਦੇਖੋ ਏਜੰਸੀ ਵਾਲੇ ਚਿੱਟਾਂ ਸਾਰੀਆਂ ਉੱਦਾਂ ਹੀ ਪਈਆਂ ਨੇ। ਇੱਧਰ ਵੀ ਆ ਜਾ ਬਾਈ, ਮਗਰਾੜ ਉੱਪਰੋਂ ਚੈੱਕ ਕਰਵਾ ਦੇ, ਜਮੀ ਨਵੇਂ ਪਏ ਆ। ਰਿਮ ਚੈੱਕ ਕਰਵਾ ਦੇ ਧਰਮੇ। ਹੂੰ ਇੱਧਰ ਵੀ ਆ ਜਾ, ਆ ਆ ਆ ਸਾਰੀ ਟਿਊਬਾਂ ਤੇ ਮਾਰਦੇ ਕੈਮਰਾ। ਆ ਦੇਖ ਕੱਲੀ ਕੱਲੀ ਵਾਇਰਿੰਗ ਦੇ ਉੱਪਰ ਚਿੱਟ ਹਨਾ ਉਸ ਤਰ੍ਹਾਂ ਲੱਗੀ ਹੋਈ ਹੈ। ਤੇ ਆਹ ਗਰੀਸ ਵਾਲੀਆਂ ਦਿਖਾ ਦੇ ਹਨਾ। ਤੇ ਆਹ ਡਬਲ ਡਿਸਟ੍ਰੀਬਿਊਟਰ ਆ ਗਿਆ ਦੇਖ, ਲੋਕਰ ਉਸੇ ਤਰ੍ਹਾਂ ਲੱਗਿਆ ਲਗਾਇਆ। ਇੱਧਰਲਾ ਮਗਰਾੜ ਵੀ ਚੈੱਕ ਕਰਵਾ ਦੇ, ਆਹ ਡਰਾਵਲ ਵੀ ਦਿਖਾ ਦੇ। ਆ ਨਾਲ ਦਾ ਰੰਗ ਹੋਊ ਬਾਈ ਹਨਾ।
ਹਾਂਜੀ, ਨਾਲ ਦਾ ਬਾਈ।
ਓਕੇ,
ਟਰਾਲੀ ਦਾ ਟਰਾਲੀ ਪਾ ਕੇ ਪੰਜ ਚਾਰ ਗੇੜੀ ਲਾਏ ਹੋਏ ਨੇ ਹੁੱਕ ਤੇ।
ਹੁੱਕ ਤੇ ਤਾਂ ਰੰਗ ਵੀ ਉਵੇਂ ਖੜਾ ਯਾਰ ਹਨਾ।
ਹਾਂ, ਪੰਜ ਚਾਰ ਗੇੜੀ ਲਾਏ ਨੇ। ਉਹ ਬਾਈ ਕਹਿੰਦਾ ਹਜੇ ਤੱਕ ਲਿਫਟ ਤਾਂ ਚੁਕਾਈ ਨਹੀਂ ਸੀ।
ਹੂੰ ਅੱਛਾ ਜੀ, ਉਹ ਦੇਖ ਸਟੀਕਰ ਸਟੂਕਰ ਜਮਾ ਮਗਰਾੜਾਂ ਵਾਲੇ।
ਹਾਂਜੀ।
ਇਧਰੋਂ ਚੈੱਕ ਕਰਵਾਈ, ਇਧਰ ਅੰਦਰੋਂ ਮਗਰਾੜ ਚੈੱਕ ਕਰਾਈ। ਦੇਖ ਜਿੰਨੇ ਬਾਹਰੋਂ ਸੋਹਣੇ ਉਨੇ ਹੀ ਅੰਦਰੋਂ ਸੋਹਣੇ ਹਨਾ। ਤੇ ਆਹ ਦੇਖ ਰਿਮ ਇਹ ਨਾ ਜਮਾ ਨਵਾਂ। ਤੇ ਇੱਧਰ ਆ ਜਾ, ਆ ਆਹ ਦੇਖ ਲੈ, ਹੂੰ। ਦੋ ਹਜ਼ਾਰ ਵੀਹ ਮਾਡਲ ਆ, ਮੈਨੂਫੈਕਚਰ ਵੀਹ ਦਾ।
ਪਰ ਇਹ ਪਰਚੀਆਂ ਦੇ ਨਿਸ਼ਾਨ ਉਹ ਵੀ ਪਏ ਨੇ ਪੱਟੀ।
ਹਾਂ ਆਹ ਦੇਖ, ਆਹ ਪਰਚੀਆਂ ਕੰਪਨੀ ਚੋਂ ਲਾ ਕੇ ਆਈਆਂ ਹੋਣਗੀਆਂ। ਲੈ ਵੀ ਇਹ ਇਹਦੀ ਸ਼ੋਅ ਖੋਲੀ ਬਈ, ਆਪਾਂ ਇਹਨੂੰ ਵਿੱਚੋਂ ਵੀ ਦੇਖੀਏ।
ਸੋ
ਤੇ ਧਰਮ ਜਮੀ ਨਵਾਂ ਪਿਆ ਓਏ। ਹੂੰ ਆਹ ਦੇਖ, ਰੇਡੀਏਟਰ ਕਰਵਾ ਚੈੱਕ ਆ, ਦਿਖਾ ਕੱਲਾ ਕੱਲਾ ਮਾਰਕਾ, ਕੱਲਾ ਕੱਲਾ ਸਟicker। ਇੱਧਰ ਵੀ ਹਿੱਸਾ ਚੈੱਕ ਕਰਵਾ ਦੇ। ਤੇ ਕਨੋਪੀ ਲੱਗੀ ਹੋਈ ਆ ਬਾਈ ਇਹਦੇ ਹੈ।
ਹਾਂਜੀ ਬਾਈ।
ਤੇ ਆਹ ਕਰ ਦਿਓ ਬੰਦ, ਸ਼ੋਅ ਬੰਦ ਕਰ ਦਿਓ। ਤੇ ਆਹ ਵੀ ਰਮੀ ਚੈੱਕ ਕਰਵਾ ਦੇ ਵੀ ਮੂਹਰਲਾ। ਮੈਨੂੰ ਇਹ ਦੱਸ ਲੈ ਵੀ ਬਾਈ, ਪਹਿਲਾਂ ਇਹਦੇ ਉੱਪਰ ਕਈ ਸੱਜਣ ਐ ਸੋਚ ਲੈਂਦੇ ਆ ਵੀ ਯਾਰ ਅਸੀਂ ਬਾਈ ਲੋਨ ਜਾਂ ਕਰਵਾਉਣਾ, ਕਿੰਨੇ ਕਿ- ਕਿੰਨੇ ਕੁ ਦਾ ਲਾਈਨ ਨੂੰ ਦੁਰ ਸੈੱਟ ਕਰਕੇ ਅੱਧੀ ਕੁ ਲੱਗੀ ਆ।
ਹਾਂਜੀ ਬਾਈ। ਪਾ ਲਾ ਕੇ
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਜਾਊਗਾ?
ਇਹਦੇ ਚਾਰ ਸਵਾ ਚਾਰ ਲੱਖ ਦਾ ਲੋਨ ਹੋ ਜਾਊਗਾ।
ਸਵਾ ਚਾਰ ਲੱਖ ਦਾ ਤਾਂ ਆਪਾਂ ਲੋਨ ਮੰਨ ਲਈਏ।
ਹਾਂਜੀ।
ਤੇ ਆਪਾਂ ਤਾਂ ਕਹਿੰਦੇ ਆ ਵੀ ਵੈਸੇ ਚਲੋ ਬਚੋ ਲੋਨ ਤੋਂ ਹਨਾ, ਪਰ ਕਈ ਵਾਰ ਸੱਜਣਾਂ ਦੀ ਮਜਬੂਰੀ ਹੁੰਦੀ ਹੈ, ਅਗਲਾ ਕਹਿੰਦਾ ਬਾਈ ਯਾਰ ਅਸੀਂ ਮਿਹਨਤ ਕਰਦੇ ਹਾਂ, ਅਸੀਂ ਫ੍ਰੀ ਕਰ ਲਾਂਗੇ, ਅਸੀਂ ਕੰਮੇ ਬੰਦੇ ਆ।
ਹਾਂ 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 ਜੀ। ਹਾਂ।
ਤੇ ਉਦਾਂ ਇਹਦੀ ਨਗਦ ਦੀ ਕੀ ਡਿਮਾਂਡ ਆ ਬਈ ਜੀ ਆਪਾਂ ਨਗਦ?
ਇਹਦੇ ਆਪਾਂ ਨਗਦ ਦਾ ਛੇ ਲੱਖ ਸੱਤਰ ਹਜ਼ਾਰ ਰੁਪਇਆ ਮੰਗਦੇ।
ਛੇ ਲੱਖ ਤੇ ਸੱਤਰ ਹਜ਼ਾਰ।
ਹਾਂਜੀ।
ਛੱਡਾਂਗੇ ਕਿੰਨੇ ਕੁ ਦਾ? ਜੈਸ ਨੋ ਵਾਲਾ ਰੇਟ ਕੀ ਬਣ ਜੂ?
ਆਪਾਂ ਸੱਠ ਹਜ਼ਾਰ ਦਾ ਦੇ ਦੇ।
ਸੱਠ ਦਾ ਉੱਪਰਲਾ ਦਸ ਵੀ ਚੱਕ ਦੀ, ਸਾਢੇ ਛੇ ਦਾ ਬਣ ਜੂ।
ਬਣ ਜੂ।
ਸਾਢੇ ਛੇ ਲੱਖ ਦਾ ਬਣੂ ਤੇ ਸਵਾ ਚਾਰ ਲੱਖ ਦਾ ਲੋਨ ਹੋ ਜੂ।
ਹਾਂਜੀ ਬਾਈ।
ਤੇ ਮਗਰ ਕਿੰਨੇ ਕੁ ਰਹਿ ਗਏ ਮਿੱਤਰੋ, ਤੁਸੀਂ ਆਪ ਹੀ ਐਸਟੀਮੇਟ ਲਾ ਲਿਓ। ਦੋ ਹਜ਼ਾਰ ਵੀਹ ਮਾਡਲ ਆ, ਇੱਕੀ ਚਾਰ ਸੀ ਬਣੀ ਹੋਈ ਹੈ, ਪੰਜਾਬ ਦਾ ਨੰਬਰ ਹੈ।
ਹਾਂਜੀ।
ਤੇ ਮੈਨੂੰ ਇਹ ਦੱਸ ਸੱਚੀ ਚੱਲਿਆ ਕਿੰਨੇ ਘੰਟੇ ਹੋਇਆ ਇਹ?
ਇਹ ਅੱਠ ਸੌ ਮਤਲਬ ਸੱਤਰ ਘੰਟੇ ਚ ਰੀਜਨਲ ਚੱਲਿਆ।
ਧਰਮੀ ਚੈੱਕ ਕਰ ਬਾਈ, ਅੱਠ ਸੌ ਸੱਤਰ
ਹਾਂ, ਸੱਤਰ ਪਝੱਤਰ, ਬਾਕੀ ਦੇਖ ਲੈਣੇ ਆਪਾਂ।
ਕਰੀ ਮੀਟਰ ਆਉਣ, ਨਾਲੇ ਉਹ ਤੋਂ ਬਾਅਦ ਇਹਨੂੰ ਸਟਾਰਟ ਕਰਕੇ ਵੀ ਦਿਖਾਈ ਦੇਈ ਫਿਰ।
ਅੱਠ ਸੌ ਤਰਾਸੀ।
ਅੱਠ ਸੌ ਤਿਰਾਸੀ ਘੰਟੇ ਚੱਲਿਆ। ਲੈ ਹੁਣ ਥੋੜਾ ਜਿਹਾ ਖੜ੍ਹ ਜਾ, ਇੱਕ ਮਿੰਟ, ਸਟਾਰਟ ਕਰੀ, ਸਲੈਂਸਰ ਤੇ ਕੈਮਰਾ ਲਾ, ਇਹਦੀ ਵੜਕ ਵੀ ਦੇਖ ਲਈਏ। ਵਾਹ, ਘਰ ਤੇ ਚੱਲ ਬੰਦ। ਸਟਾਰਟਿੰਗ ਤਾਂ ਘੈਂਟ ਹੈ ਟਰੈਕਟਰ ਦੀ ਹਨਾ। ਸਵਾ ਚਾਰ ਲੱਖ ਦਾ ਲੋਨ ਹੋ ਜੂ, ਸਾਢੇ ਛੇ ਲੱਖ ਦਾ ਦਵਾਂਗੇ।
ਹਾਂਜੀ ਬਾਈ।
ਠੀਕ ਹੈ। ਤੇ ਬਈ ਜਿਹੜਾ ਆਹ ਖੜਾ ਤਰਵੰਜਾ ਦਸ, ਇਹ ਕਿੰਨਾ ਮਾਡਲ ਹੈ?
ਇਹ ਅਠਾਰਾਂ ਮਾਡਲ ਆ ਬਾਈ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ।
ਕਿੰਨਾ ਮਾਡਲ ਹੈ?
ਅਠਾਰਾਂ ਬਾਈ।
ਅਠਾਰਾਂ ਮਾਡਲ ਹੈ।
ਹਾਂ, ਰਿਵਰਸ ਪੀਟੀਓ ਆ, ਡਬਲ ਡਿਸਟ੍ਰੀਬਿਊਟਰ।
ਓਕੇ। ਅੱਛਾ, ਡਬਲ ਡਿਸਟ੍ਰੀਬਿਊਟਰ ਹੈ, ਰਿਵਰਸ ਪੀਟੀਓ ਹੈ।
ਹਾਂਜੀ ਬਾਈ।
ਤੇ ਜੇ ਗੱਲ ਕਰੀਏ ਤੇ ਟਾਇਰ ਮੂਹਰਲੇ ਜਮੇ ਨਵੇਂ ਹੈ ਬਈ?
ਹਾਂਜੀ, ਦੁਬਾਰਾ ਜਮਾ ਨਵੇਂ ਨੇ।
ਦੀਵਾਰ ਦੇ ਟਾਇਰ ਨੇ ਜਮਾ ਨਵੇਂ ਨੇ, ਸੀਐਟ ਦੇ ਨੇ।
ਹਾਂਜੀ।
ਤੇ ਮਗਰਲੀ ਜੋੜੀ ਇਹਦੀ ਹੈਗੀ ਹੈ ਸੀਐਟ ਦੀ, ਹਾਂ ਚਾਰ ਹੀ ਟਾਇਰ ਸੀਐਟ ਦੇ ਨੇ ਧਰਮੇ, ਮਾਰਕਾ ਇਹਨਾਂ ਦਾ ਵੀ ਨਹੀਂ ਮਿਟਿਆ, ਜਾਣੀ ਕਿ ਟਾਇਰਾਂ ਕਿੰਨੀ ਤਾਂ ਬੰਦਾ ਭੁੱਲ ਜੇ, ਜਮੇ ਨਵੇਂ ਟਾਇਰ ਨੇ।
ਸੀਐਟ ਦੀ ਚੌਕੜੀ ਸੀਐਟ ਦਾ ਬਾਈ। ਭੁੱਲ ਜੇ। ਹਾਂ ਬਾਈ। ਹਾਂਜੀ।
ਤੇ ਕੰਡੀਸ਼ਨ ਤਾਂ ਬਈ ਇਹ ਵੀ ਓਰੀਜਨਲ ਹੈ?
ਇਹ ਸਭ ਜ਼ਿੰਮੇਵਾਰੀ ਹੈ ਬਾਈ ਯਾਰ, ਬਾਹ ਕੇ ਪੈਸੇ ਦੇ ਕੇ ਜਾਵੇ ਜਾਵੇ।
ਅੱਛਾ,
ਹਾਂਜੀ।
ਰੇਸ ਰੂਸ ਵਾਲੀ ਸੀਲ ਸੂਲ ਸਾਰੀ ਉਵੇਂ ਖੜੀ ਆ ਹੈ।
ਹਾਂਜੀ ਬਾਈ।
ਪੈਰ ਪੂਰਦਾਨਾਂ ਦਾ ਧਰਮੇ ਚੈੱਕ ਕਰਵਾ ਦੇ ਬਈ, ਕੰਡੀਸ਼ਨ ਤਾਂ ਸਾਰਾ ਦਿਖਾ ਦੇ।
ਆਹ ਰਿੰਬਾਂ 'ਚ ਮੋਹਰਾਂ ਉਵੇਂ ਪਈਆਂ ਨੇ ਬਾਈ।
ਅੱਛਾ, ਆਹ ਸਟicker।
ਚਲ ਹਾਂਜੀ, ਇਹ ਏਜੰਸੀ ਵੱਲੋਂ ਆਉਂਦੇ ਨੇ।
ਓਕੇ, ਟਰੈਕਟਰ ਬੇਸ਼ੱਕ ਘੱਟ ਲਿਆਉਣਾ ਲਿਆਉਣਾ ਤੂੰ ਚੰਗੀ ਆ ਧਰਮੇ, ਆਹ ਦਿਖਾਈ ਲੈ, ਦੇਖ ਜਮਾ ਸੀਲਡ ਪਿਆ। ਹੂੰ ਇਧਰਲੇ ਵੀ ਰਮੀ ਚੈੱਕ ਕਰਵਾ ਦੇ, ਆਹ ਪੈਰਦਾਨ ਚੈੱਕ ਕਰਵਾਈ, ਆਹ ਦੇਖ ਲੈ ਇਧਰਲੇ ਹੋਰ ਨਹੀਂ ਧਰਮ ਦੇਖ, ਉਹ ਦੇ ਦਿਖਾ ਮਗਰਾੜਾ ਮਗਰੂੜਾਂ ਵਾਲੇ ਸਾਰੇ ਸਟicker ਵਗੈਰਾ ਆ ਦੇ। ਹੂੰ ਇਹ ਇਹਦਾ ਇਹਦਾ ਨੰਬਰ ਕਿੱਥੋਂ ਦਾ ਲੱਭੀ?
ਇਹਦਾ ਵੀ ਵੀ ਅਠੱਤਰ ਬਾਈ।
ਇਹ ਵੀ ਅਠੱਤਰ ਪੰਜਾਬ ਦਾ ਹੀ ਆ। ਇਹ ਇਹ ਕਿਵੇਂ ਪਾਰਟੀ ਦੇ ਨਾਮ ਹੈ?
ਹਾਂਜੀ ਹਾਂਜੀ। ਇਹ ਫਸਟ ਪਾਰਟੀ, ਨਗਦ ਕੈਸ਼।
ਅੱਛਾ, ਇਹ ਵੀ ਨਗਦ ਕੈਸ਼ ਆ, ਫਸਟ ਪਾਰਟੀ ਆ।
ਹਾਂਜੀ।
ਓਕੇ, ਤੇ ਮੈਨੂੰ ਇਹ ਦੱਸ ਬਈ, ਇਹ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਜੇ ਆਪਾਂ ਇਹਦੀ ਗੱਲ ਕਰੀਏ?
ਇਹ ਤੇ ਵੀ ਬਾਈ ਭੱਟੀ ਸਾਢੇ ਚਾਰ ਲੱਖ ਦਾ ਲੋਨ ਹੋ ਜੂ।
ਆ ਆ ਵੀ ਸੈਲਫ ਸੁਲਫ ਇਹਦੀ ਨਾਲ ਦੀ ਆ ਬਈ?
ਨਾਲ ਦੀ ਆ ਬਾਈ, ਨਾਲ ਦੀ, ਸਾਰਾ ਕੁਝ ਨਾਲ ਦਾ।
ਲੈ ਧਰਮ ਜੋ ਦੇਖੋ, ਕਿੰਨੇ ਤੱਕ ਦੱਸਿਆ ਸੀਗਾ?
ਸਾਢੇ ਚਾਰ ਲੱਖ।
ਸਾਢੇ ਚਾਰ ਲੱਖ ਦਾ ਲੋਨ ਇਹਦੇ ਉੱਪਰ ਹੋ ਜੂ।
ਹਾਂਜੀ।
ਅਠਾਰਾਂ ਮਾਡਲ ਹੈ। ਇਹ ਇਹ ਕਿੰਨਾ ਕੁ ਚੱਲਿਆ ਹੋਇਆ?
ਇਹ ਉੱਨੀ ਸੌ ਘੰਟਾ ਚੱਲ ਗਿਆ ਬਾਈ।
ਉੱਨੀ ਸੌ ਘੰਟਾ।
ਹਾਂਜੀ, ਇਹਦੇ ਨਾਲ ਦੇ ਟਾਇਰ ਸੱਤਰ ਪਝੱਤਰ ਕੁ ਪੈਸੇ ਟਾਇਰ ਸੀ ਇਹਦੇ, ਆਪਾਂ ਉਹ ਅੱਧੀ ਮੰਨਦੇ ਸੀਗੇ, ਫਿਰ ਆਪਾਂ ਪੈਸੇ ਥੋੜੇ ਪਏ, ਆਪਾਂ ਨਵੇਂ ਪਾਤੇ।
ਅੱਛਾ ਅੱਛਾ, ਇਹ ਤੁਸੀਂ ਪਵਾਤੇ ਨਵੇਂ ਲਿਆ ਕੇ?
ਹਾਂ ਹਾਂ।
ਓਕੇ, ਇਹਨੂੰ ਸਟਾਰਟ ਕਰੀ। ਹੂੰ ਵਾਹ, ਕਰ ਦਿਓ ਬੰਦ। ਇਹਦੀ ਸ਼ੋਅ ਖੋਲਿਓ ਵਿੱਚੋਂ, ਇਹ ਵੀ ਦੇਖ ਲਈਏ ਆਪਾਂ, ਚੈੱਕ ਕਰ ਲਈਏ। ਬੈਟਰੀ ਵੀ ਨਵੀਂ ਪਈ ਆ ਹਨਾ?
ਹਾਂ, ਐਮਰੋਨ ਦੀ ਬੈਟਰੀ
ਐਮਰੋਨ ਦੀ ਬੈਟਰੀ ਆ। ਇਹ ਸਰ ਮੈਂ ਕੰਡੀਸ਼ਨ ਅੰਦਰੋਂ ਵੀ ਸ਼ਾਰਪ ਹੀ ਆ ਸੋ ਦੀ ਹਨਾ।
ਆਹ ਚੀਜ਼ ਹੀ ਦੇਖ ਲੈ ਬਈ ਯਾਰ ਪੱਟੀ।
ਹੂੰ ਯਾਰ ਕੈਲੰਡਰ ਜਮਾ ਸੌ ਪਿਆ ਘੈਂਟ।
ਏਲ ਕਰੰਟ।
ਕਰ ਦਿਓ ਬੰਦ। ਇਹ ਇਹਦੀ ਕੀ ਡਿਮਾਂਡ ਆ ਬਈ ਟਰੈਕਟਰ ਦੀ?
ਇਹਦੀ ਆਪਾਂ ਛੇ ਲੱਖ ਪੈਂਹਠ ਹਜ਼ਾਰ ਰੁਪਇਆ ਮੰਗਦੇ।
ਛੇ ਲੱਖ ਤੇ ਪੈਂਹਠ ਹਜ਼ਾਰ। ਉਹ ਉਹਦੇ ਕਿ ਜਿੰਨੇ ਚ ਬਣ ਜੂ ਇਹ ਵੀ?
ਹਾਂ, ਬਣ ਜੂ।
ਸਾਢੇ ਕੁ ਛੇ ਦਾ ਦੇ ਦਾਂਗੇ।
ਸਾਢੇ ਛੇ।
ਓਕੇ।
ਟਰੈਕਟਰ ਦੀ ਜ਼ਿੰਮੇਵਾਰੀ ਯਾਰ, ਦੋਨੇ ਟਰੈਕਟਰ ਨੂੰ ਚਾਹੇ ਬਾਹ ਕੇ ਫੇਰ ਪੈਸੇ ਦੇ ਕੇ ਜਾ।
ਉਹ ਉਹ ਉਹਦੇ ਉੱਪਰ ਵੀ ਤੁਸੀਂ ਸਵਾ ਕੁ ਚਾਰ ਲੱਖ ਦਾ ਲੋਨ ਦੱਸਿਆ ਸੀ ਨਾ?
ਹਾਂਜੀ।
ਇਹਦੇ ਉੱਪਰ ਵੀ ਸਵਾ ਚਾਰ ਦਾ।
ਉਹ ਉਹ ਜਿਹਾ ਮਹਿੰਗਾ ਬਾਈ ਥੋੜਾ ਜਿਹਾ ਏਜੰਸੀ ਵੱਲੋਂ, ਉਹ ਥੋੜਾ ਜਿਹਾ ਸਸਤਾ, ਉਹਦੇ ਕਰਕੇ ਆਪਸ ਵਿੱਚ ਰੇਟ ਦਾ ਫਰਕ ਇਹਨਾਂ ਦਾ, ਪਾਵਰ ਦਾ ਵੀ ਫਰਕ ਆ।
ਹਾਂ, ਇਹਦਾ ਮਤਲਬ ਰੇਟ ਦਾ ਫਰਕ ਹੈਗਾ, ਪਾਵਰ ਦਾ ਵੀ ਫਰਕ ਹੋਊ ਹਨਾ। ਓਕੇ, ਤੇ ਹੂੰ ਉਹ ਪਚਵੰਜਾ ਚ ਆ ਗਿਆ।
ਇਹ ਸੱਠ ਐਚ ਪੀ ਆ ਗਿਆ, ਉਹ ਪਚਵੰਜਾ ਐਚ ਪੀ।
ਤੇ ਬਾਕੀ ਬਈ ਮੈਨੂੰ ਇਹ ਦੱਸਿਓ, ਪਿੰਡ ਆਪਣਾ ਉਪਲੀ ਪੈ ਜਾਂਦਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਜ਼ਿਲ੍ਹਾ ਬਰਨਾਲਾ, ਹਾਂ ਬਾਈ।
ਤੇ ਬਰਨਾਲਾ ਤੁਹਾਨੂੰ ਕਿੰਨੇ ਕਿਲੋਮੀਟਰ ਇੱਥੋਂ?
ਬਰਨਾਲਾ ਆਪਾਂ ਨੂੰ ਛੇ ਕਿਲੋਮੀਟਰ ਬਾਟ ਆ।
ਛੇ ਕਿਲੋਮੀਟਰ ਬਰਨਾਲਾ। ਓਕੇ, ਅੱਗੇ ਇੱਧਰ ਕੱਟੂ ਵਾਲੀਆਂ ਦੇ ਨੇੜੇ ਆ ਗਿਆ ਹਨਾ।
ਇਧਰੋਂ ਕੱਟੂ ਵਾਲੀਆਂ। ਹਾਂਜੀ।
ਤੇ ਨੰਬਰ ਦੱਸੀ ਲੱਭੀ ਤੇਰਾ ਕਿਹੜਾ ਚੱਲਦਾ?
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ।
ਛੇ।
ਓਕੇ, ਤੇ ਲੈ ਮਿੱਤਰੋ ਆ ਜਾਓ ਫਟਾਫਟ, ਜੇ ਕਿਸੇ ਸੱਜਣ ਨੇ ਤਰਵੰਜਾ ਦਸ ਖਰੀਦਣਾ ਜਾਂ ਫਿਰ ਅੱਠ ਸੌ ਪਚਵੰਜਾ ਖਰੀਦਣਾ। ਟਰੈਕਟਰ ਦੋਨੇ ਘੈਂਟ ਨੇ, ਗਾਰੰਟੀ ਦੋਨਾਂ ਦੀ ਪੂਰੀ ਹੈ ਹਨਾ?
ਫੁੱਲ ਬਾਈ, ਫੁੱਲ।
ਦੋਨੇ ਪੰਜਾਬ ਨੰਬਰ ਨੇ, ਦੋਨੇ ਫਸਟ ਪਾਰਟੀ ਦੇ ਨਾਮ ਨੇ ਤੇ ਦੋਨੇ ਹੀ ਥੋੜੇ ਚੱਲੇ ਹੋਏ ਨੇ, ਕਹਿ ਸਕਦੇ ਆ ਥੋੜੇ ਚੱਲੇ ਹੋਏ ਨੇ, ਦੋਨਾਂ ਦੇ ਟਾਇਰ ਨਵੇਂ ਨੇ ਹਨਾ।
ਹਾਂਜੀ।
ਹਾਂ, ਆ ਜਾਓ ਕਰਾ ਫਟਾਫਟ, ਪਿੰਡ ਉਪਲੀ, ਡਿਸਟ੍ਰਿਕਟ ਬਰਨਾਲਾ।